ਅੱਜ ਗੱਲ ਕਰਾਂਗੇ ਸੁਰਖੀਆਂ 'ਚ ਰਹਿਣ ਵਾਲਾ ਸਮਾਣਾ ਦਾ ਇਕਲੌਤਾ ਬੱਸ ਸਟੈਂਡ, ਕਿਉਂਕਿ ਇਸ ਬੱਸ ਸਟੈਂਡ ਦੇ ਵਿੱਚ ਦੋ ਮੰਤਰੀਆਂ ਵੱਲੋਂ ਜਿਹੜਾ ਹੈ ਨਿਊ ਪੱਥਰ ਰੱਖਿਆ ਜਾਂਦਾ ਹੈ। ਪਹਿਲਾ ਨਿਊ ਪੱਥਰ ਕਾਂਗਰਸ ਦੇ ਟਾਈਮ ਰਾਜਾ ਵੜਿੰਗ ਵੱਲੋਂ 2.5 ਸਾਲ ਪਹਿਲਾਂ ਰੱਖਿਆ ਗਿਆ ਸੀ ਤੇ ਹੁਣ ਸੱਤਾ ਦਾ ਆਨੰਦ ਮਾਣ ਰਹੀ ਆਮ ਆਦਮੀ ਪਾਰਟੀ ਦੇ ਮੰਤਰੀ ਵੱਲੋਂ ਵੀ ਨਿਊ ਪੱਥਰ ਰੱਖਿਆ ਜਾਂਦਾ ਹੈ। ਲਗਭਗ 5 ਮਹੀਨੇ ਤੋਂ ਪਲੱਸ ਜਿਹੜਾ ਹੈ ਬਤੀਤ ਹੋਣ ਦਾ ਸਮਾਂ ਹੋ ਚੁੱਕਿਆ ਹੈ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਸਾਹਮਣੇ ਨੇ, ਕਿਉਂਕਿ ਇਸ ਜਿਹੜਾ ਨਿਊ ਪੱਥਰ ਦੇ ਉੱਪਰ ਡਾਕਟਰ ਗਾਂਧੀ ਦਾ ਪ੍ਰਚਾਰ ਵੀ ਹੋਇਆ ਹੋਇਆ ਹੈ ਤਾਂ ਕਿ ਨਿਊ ਪੱਥਰ ਜਿਹੜਾ ਹੈ ਨਾ ਦਿਖ ਸਕੇ। ਔਰ ਇਸ ਬੱਸ ਸਟੈਂਡ ਦੇ ਜਿਹੜੇ ਹਾਲਾਤ ਨੇ ਇੰਨੇ ਕੁ ਮਾੜੇ ਹੋ ਚੁੱਕੇ ਨੇ, ਲੋਕਾਂ ਨੂੰ ਕਈ ਕਈ ਘੰਟੇ ਖੜ ਕੇ ਜਿਹੜਾ ਆਪਣਾ ਸਫ਼ਰ ਤੈਅ ਕਰਨਾ ਪੈਂਦਾ ਹੈ ਤੇ ਲੋਕਾਂ ਨੂੰ ਬੜੀ ਵੱਡੀ ਜਿਹੜੀ ਖੱਜਲ ਖੁਆਰੀ ਹੈ ਸਹਿਣੀ ਪੈਂਦੀ ਹੈ। ਜੇ ਗੱਲ ਕਰੀਏ ਤਾਂ ਜਦੋਂ ਮੀਂਹ ਪੈਂਦਾ ਹੈ ਤਾਂ 3-3, 4-4 ਫੁੱਟ ਜਿਹੜਾ ਪਾਣੀ ਹੈ ਇਕੱਠਾ ਹੋ ਜਾਂਦਾ ਹੈ ਤੇ ਲਗਾਤਾਰ ਦੁਕਾਨਦਾਰਾਂ ਵੱਲੋਂ ਵੀ ਮੰਤਰੀ ਸਾਹਿਬ ਨੂੰ ਮਿਲਿਆ ਜਾਂਦਾ ਹੈ, ਫਿਰ ਵੀ ਜਿਹੜਾ ਬੱਸ ਸਟੈਂਡ ਦੀ ਸਾਰ ਹੈ ਹਾਲੇ ਤੱਕ ਨਹੀਂ ਲਈ ਜਾ ਰਹੀ, ਕਿਉਂਕਿ ਲੋਕਾਂ ਵੱਲੋਂ ਲੰਬੇ ਟਾਈਮ ਤੋਂ ਮੰਗ ਕੀਤੀ ਜਾਂਦੀ ਸੀ ਤਾਂ ਕਿ ਇਸ ਬੱਸ ਸਟੈਂਡ ਨੂੰ ਬਣਾ ਕੇ ਤਾਂ ਲੋਕਾਂ ਦੀ ਜਿਹੜੀ ਜਾਨ ਹੈ ਬਚ ਸਕੇ। ਪਰ ਦੱਸਿਆ ਜਾਂਦਾ ਕਿ ਕਈ ਲੋਕ ਜਦੋਂ ਬਾਰਿਸ਼ਾਂ ਪੈਂਦੀਆਂ ਨੇ ਗਿਰਦੇ ਨੇ ਤੇ 6.5 ਕਰੋੜ ਦੀ ਜਿਹੜੀ ਗ੍ਰਾਂਟ ਹੈ ਰਾਜਾ ਵੜਿੰਗ ਵੱਲੋਂ ਪੀਆਰਟੀਸੀ ਨੂੰ ਸੌਂਪ ਦਿੱਤੀ ਗਈ ਸੀ, ਉਹੀ ਗ੍ਰਾਂਟ ਜਿਹੜੀ ਵਾਪਸ ਗਈ ਤੇ ਦੁਬਾਰਾ ਮੌਜੂਦਾ 'ਚ ਸੱਤਾ ਦੀ ਪਾਰਟੀ ਨੂੰ ਦਿੱਤੀ ਗਈ, ਫਿਰ ਵੀ ਬੱਸ ਸਟੈਂਡ ਦੀ ਜਿਹੜੀ ਸਾਰ ਹੈ ਨਹੀਂ ਲਈ ਗਈ।
ਈਸ਼ਰ ਸਿੰਘ ਜੀ।
ਈਸ਼ਰ ਜੀ, ਕਿੱਥੋਂ ਆਏ ਤੁਸੀਂ?
ਪਿੰਡ ਤਰਾਏ ਤੋਂ ਜੀ।
ਇੱਥੇ ਬੱਸ ਸਟੈਂਡ ਸਮਾਣਾ ਦੋ ਵਾਰੀ ਉਦਘਾਟਨ ਹੋ ਚੁੱਕੇ ਹੈ।
ਹਾਂਜੀ।
ਇੱਕ ਵਾਰੀ ਕਾਂਗਰਸ ਸਰਕਾਰ ਵੱਲੋਂ, ਇੱਕ ਵਾਰੀ ਆਮ ਆਦਮੀ ਪਾਰਟੀ, ਪਰ ਬਣਿਆ ਹੈ ਨਹੀਂ।
ਨਾ ਜੀ, ਇਹਨਾਂ ਦਾ ਲਾਰੇ ਲੱਪੇ ਨੇ ਜੀ। ਤੇ ਜਿਹੜਾ ਵੀ ਮੰਤਰੀ ਆਉਂਦਾ ਵੋਟਾਂ ਦੇ ਕਰਕੇ ਝੂਠ ਝਾਟ ਬੋਲੀ ਜਾਂਦਾ ਤੇ ਕਰਨਾ ਕੁਰਨਾ ਕਿਸੇ ਨੇ ਕੁਝ ਨਹੀਂ। ਚਾਹੇ ਸਰਕਾਰ ਪੈਸੇ ਵੀ ਦੇ ਦੇਵੇ, ਪੈਸੇ ਆਪ ਹਜਮ ਕਰ ਜਾਂਦੇ ਨੇ, ਲੋਕਾਂ ਨੂੰ ਕਹਿੰਦੇ ਨੇ ਬਣਾਉਂਦੇ ਆ, ਬਣਾਉਂਦੇ ਆ। ਹੁਣ ਆਪਾਂ ਸਾਰੀਆਂ ਸਰਕਾਰਾਂ ਨੂੰ ਦੇਖਿਆ, 75 ਸਾਲ ਦੀ ਉਮਰ ਆ ਸਾਡੀ। ਹਾਂਜੀ, ਪਰ ਇਹਨਾਂ ਦਾ ਕੋਈ ਨੜੀ ਡੱਟਾ ਨਹੀਂ ਜੀ।
ਲਾਰੇ ਲੱਪੇ ਲਾਉਂਦੇ ਸਰਕਾਰ।
ਲਾਰੇ ਲੱਪੇ ਲਾਉਂਦੇ ਨੇ ਜੀ, ਵੋਟਾਂ ਲੈਣ ਦੇ ਟਾਈਮ ਝੂਠ ਬੋਲੀ ਜਾਂਦੇ ਨੇ ਤੇ ਬਾਕੀ ਮਗਰੋਂ ਕੁਝ ਵੀ ਨਹੀਂ ਇਹਦਾ।
ਕ੍ਰਿਸ਼ਨ ਕੁਮਾਰ ਜੀ।
ਕ੍ਰਿਸ਼ਨ ਕੁਮਾਰ ਜੀ, ਤੁਸੀਂ ਬੱਸ ਸਟੈਂਡ ਸਮਾਣਾ ਜਾਂਦੇ ਹੋ?
ਹਾਂਜੀ ਹਾਂਜੀ, ਸ਼ੋਪ ਹੈ ਜੀ ਆਪਣੀ ਬੱਸ ਸਟੈਂਡ ਦਾ ਜੀ। ਹਾਂਜੀ।
ਇੱਥੇ ਬੱਸ ਸਟੈਂਡ ਦੇ ਵਿੱਚ ਪਿਛਲੇ ਕਾਂਗਰਸ ਸਰਕਾਰ ਕੇ ਇੱਥੇ ਉਦਘਾਟਨ ਕੀਤਾ ਗਿਆ ਬੱਸ ਸਟੈਂਡ ਨਵੇਂ ਬਣਾਉਣ ਦਾ।
ਹਾਂਜੀ, ਪਹਿਲੇ ਰਾਜਾ ਵੜਿੰਗ ਸਾਹਿਬ ਆਏ ਸੀਗੇ ਜੀ, 6 ਕਰੋੜ 25 ਲੱਖ ਰੁਪਏ ਦਾ ਮੇਰੇ ਖਿਆਲ ਬਜਟ ਪਾਸ ਕਰ ਗਏ ਸੀਗੇ ਜੀ। ਉਹ ਕਹਿੰਦੇ ਪ੍ਰਧਾਨ ਜੀ ਕੋਲ ਪੈਸੇ ਆ ਗਏ ਨੇ, ਇੱਕ ਮਹੀਨੇ ਅੰਦਰ ਅੰਦਰ ਅੱਡਾ ਬਣ ਜਾਊਗਾ ਜੀ। ਉਹਦੇ ਬਾਅਦ ਸਾਡੇ ਸਰਦਾਰ ਜੀ ਸ਼੍ਰੀ ਜੋੜਾ ਮਾਜਰਾ ਸਾਹਿਬ, ਉਹ ਵੀ ਉਦਘਾਟਨ ਕਰ ਗਏ ਨੇ, ਪੱਥਰ ਲੱਗਿਆ ਹੋਇਆ ਜੀ ਹਾਲੇ ਉਹਨਾਂ ਦਾ ਵੀ। ਉਹਨਾਂ ਨੇ ਵੀ ਫਿਰ ਮੁੜ ਕੇ ਕੋਈ ਸੁਣਵਾਈ ਨਹੀਂ ਕੀਤੀ ਜੀ। ਉਹਦੇ ਬਾਅਦ ਲਾ ਲਓ ਤੁਸੀਂ ਜਦੋਂ ਬਾਰਿਸ਼ ਆਉਂਦੀ ਹੈ ਜੀ, ਆਹ ਦੁਕਾਨਾਂ ਤੱਕ ਪਾਣੀ ਵੜ ਜਾਂਦਾ ਜੀ ਸਾਡੇ ਆ, ਜਦੋਂ ਕਿ ਹੁਣ ਲੋੜ ਹੈ ਬੱਸ ਸਟੈਂਡ ਨੂੰ, ਜ਼ਰੂਰਤ ਹੈ ਬਿਲਕੁਲ। ਬੱਸਾਂ ਦੀ ਆਵਾਜਾਈ ਵੱਧ ਗਈ ਹੈ, ਸਵਾਰੀ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜੀ ਕੋਈ, ਸਵਾਰੀ ਖੱਜਲ ਖੁਆਰ ਹੁੰਦੀ ਹੈ, ਦੁਕਾਨਦਾਰ ਖੱਜਲ ਖੁਆਰ ਨੇ।
ਫਾਲਤੂ ਦੇ ਬੱਸਾਂ ਲੱਗਦੇ ਨੇ ਅੱਡੇ ਦੇ ਅੰਦਰ, ਵੀ ਇਹਨਾਂ ਦਾ ਕੋਈ ਹੱਲ ਕਰਿਆ ਜਾਵੇ ਜੀ ਤੇ ਬੱਸ ਸਟੈਂਡ ਨੂੰ ਤਰੱਕੀ ਵੱਲ ਲੈ ਕੇ ਜਾਂਦਾ ਜਾਵੇ।
ਤੁਹਾਡਾ ਕੀ ਨਾਮ ਹੈ?
ਜਸ਼ਨਪ੍ਰੀਤ ਸਿੰਘ ਵੀਰੇ।
ਅੱਛਾ ਜਸ਼ਨ ਜੀ, ਇਹ ਜਿਹੜੀ ਸਮਾਣਾ ਦੇ ਵਿੱਚ ਬੱਸ ਸਟੈਂਡ ਲਈ ਗ੍ਰਾਂਟ ਆਈ ਸੀਗੀ, ਕੀ ਕਹੋਗੇ?
ਹਾਂਜੀ ਵੀਰੇ। ਵੀਰੇ, ਅੱਜ ਤੋਂ 2.5 ਸਾਲ ਪਹਿਲਾਂ ਵੀਰੇ ਕਾਂਗਰਸ ਪਾਰਟੀ ਵਾਲਿਆਂ ਨੇ ਇੱਥੇ ਨੀਂਹ ਪੱਥਰ ਰੱਖਿਆ ਸੀਗਾ ਵੀਰੇ, ਉਹਨਾਂ ਨੇ ਵੀ ਕੁਛ ਨਹੀਂ ਬਣਾਇਆ ਵੀਰੇ। ਅਤੇ ਉਸ ਤੋਂ ਬਾਅਦ ਵੀਰੇ 6-7 ਮਹੀਨੇ ਪਹਿਲਾਂ ਚੇਤਨ ਸਿੰਘ ਜੋੜਾ ਮਾਜਰਾ ਜੀ ਨੀਂਹ ਪੱਥਰ ਰੱਖ ਕੇ ਗਏ ਹਨ ਵੀਰੇ। ਬੱਸ ਸਟੈਂਡ ਦੇ ਬੁਰੇ ਹਾਲਾਤ ਨੇ ਬਾਈ, ਗ੍ਰਾਂਟ ਗਰੂੰਟ ਦਾ ਕੋਈ ਪਤਾ ਨਹੀਂ, ਮੇਰੇ ਖਿਆਲ ਗ੍ਰਾਂਟ ਵਾਪਸ ਚਲੀ ਗਈ ਯਾਰ। ਅਤੇ ਇੱਥੇ ਵੀਰੇ ਕੁਛ ਨਹੀਂ ਬਣਨ ਦਿਆ, ਜਦੋਂ ਮੀਂਹ ਪੈ ਜਾਂਦਾ ਵੀਰੇ ਗੋਡੇ ਗੋਡੇ ਪਾਣੀ ਖੜ੍ਹਾ ਹੋ ਜਾਂਦਾ, ਇੱਥੇ ਬੁਰਾ ਹਾਲ ਹੈ ਵੀਰੇ ਆਪਣੇ ਸਮਾਣੇ ਬੱਸ ਸਟੈਂਡ ਦਾ।
ਤੇ ਉਰੇ ਬੱਸਾਂ ਦੀ ਕਿਵੇਂ ਸਰਵਿਸ ਹੈ?
ਬਾਈ? ਬਹੁਤ ਬੁਰਾ ਹਾਲ ਹੈ ਵੀਰੇ, ਇੱਥੇ ਲੋਕ ਕਿੰਨਾ ਕਿੰਨਾ ਟਾਈਮ ਖੱਜਲ ਹੋਏ ਖੜ੍ਹੇ ਰਹਿੰਦੇ ਨੇ ਵੀਰੇ।
ਤੇ ਕੀ ਮੰਗ ਕਰਨਾ ਚਾਹੋਗੇ ਤੁਸੀਂ?
ਵੀਰੇ, ਇੱਥੇ ਇੱਕ ਤਾਂ ਪਾਣੀ ਦਾ ਜਿਹੜਾ ਪੱਧਰ ਹੈ, ਨਿਕਾਸ ਹੈ, ਉਹ ਕੀਤਾ ਜਾਵੇ ਅਤੇ ਦੂਸਰਾ ਵੀਰੇ ਬੱਸਾਂ ਦਾ ਜਿਵੇਂ ਲਾ ਲਓ ਤੁਸੀਂ
ਨਿਕਾਸੀ ਵੀ ਬੱਸਾਂ ਦੀ ਪ੍ਰੋਬਲਮ ਸੈੱਟ ਹੋ ਜੇ।
ਹਾਂਜੀ।
ਠੀਕ।